ਲੋ ਵੀ, ਕੁੜੀ ਨੇ ਸਿੱਧਾ ਹੀ ਸਿੱਧਾ 1000 ਰੁਪਏ ਇਨਾਮ ਰੱਖਤਾ ਆ। ਕਹਿੰਦੀ ਆ ਕਿ ਜਿਹੜਾ ਮੇਰੀ ਬੁਝਾਰਤ ਨੂੰ ਬੁੱਝੇਗਾ, ਉਹਨੂੰ ਮੈਂ 1000 ਰੁਪਈਆ ਇਨਾਮ 'ਚ ਦਵਾਂਗੀ। ਤੇ ਚਲੋ ਦੇਖਦੇ ਆ ਕੌਣ ਕੌਣ ਇਸ ਕੁੜੀ ਦੀ ਬੁਝਾਰਤ ਨੂੰ ਬੁੱਝ ਸਕਦਾ ਆ। ਆ ਦੇਖਿਓ ਫਿਰ, ਇਸ ਕੁੜੀ ਦੀ ਬੁਝਾਰਤ ਨੂੰ ਬੁੱਝੋ।
ਦੱਸਣ ਵਾਲੇ ਨੂੰ 1000 ਰੁਪਏ ਇਨਾਮ, 200 ਨਹੀਂ, 500 ਨਹੀਂ, ਸਿੱਧਾ ਹੀ ਸਿੱਧਾ 1000 ਰੁਪਏ ਇਨਾਮ ਬਾਈ, ਜਿਹੜਾ ਮੇਰੀ ਇਸ ਬੁਝਾਰਤ ਨੂੰ ਬੁੱਝੂਗਾ। ਬੁਝਾਰਤ ਸੁਣ ਲਓ ਧਿਆਨ ਨਾਲ। ਆਹਾ। ਦੋ ਗਲੀਆਂ ਇੱਕ ਬਜਾਰ, ਵਿੱਚੋਂ ਨਿਕਲਿਆ ਥਾਣੇਦਾਰ, ਚੁੱਕ ਕੇ ਮਾਰੋ ਕੰਧ ਦੇ ਨਾਲ।
ਕੰਧ ਦੇ ਨਾਲ।
ਜਿਹਨੂੰ ਜਿਹਨੂੰ ਬੁਝਾਰਤ ਦਾ ਜਵਾਬ ਪਤਾ, ਦੱਸੋ ਕਮੈਂਟਾਂ 'ਚ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਜਿੱਤੋ 1000 ਰੁਪਏ ਇਨਾਮ।
ਦੇਖਿਆ, ਕੁੜੀ ਨੇ ਓਪਨ ਚੈਲੰਜ ਕਰਤਾ ਆ ਕਿ ਜਿਹੜਾ ਮੇਰੀ ਬੁਝਾਰਤ ਨੂੰ ਬੁੱਝੇਗਾ, ਉਹਨੂੰ ਮੈਂ 1000 ਰੁਪਈਆ ਇਨਾਮ ਦਵਾਂਗੀ। ਤੇ ਫਿਰ ਕਰ ਦੋ, ਜਿਹਨੂੰ ਕਿਸੇ ਨੂੰ ਪਤਾ ਹੈ ਨਾ ਇਸ ਬੁਝਾਰਤ ਦਾ, ਤੇ ਜਲਦੀ ਨਾਲ ਜਲਦੀ ਆਪਣਾ ਜਵਾਬ ਇਸ ਕਮੈਂਟ ਦੇ ਵਿੱਚ ਜ਼ਰੂਰ ਦਿਓ। ਜੇ ਨਹੀਂ ਪਤਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਕਰ ਲਓ ਪਤਾ ਇਸ ਬੁਝਾਰਤ ਦਾ ਆਨਸਰ ਕੀ ਆ। ਜਲਦੀ ਜਲਦੀ ਕਰੋ ਫਿਰ, ਸ਼ੇਅਰ ਕਰ ਦਿਓ ਦੱਬ ਕੇ ਇਸ ਵੀਡੀਓ ਨੂੰ।